ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਕਈ ਸਿੰਘਾਂ ਦੀ ਜਿਹੜੀ ਸਿਹਤ ਵਿਗੜ ਚੁੱਕੀ ਹੈ ਤੇ ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਪਰਿਵਾਰ ਦੇ ਵੱਲੋਂ ਵੀ ਜਿਹੜੀ ਭੁੱਖ ਹੜਤਾਲ ਜਾਰੀ ਹੈ ਤੇ ਸਰਕਾਰ ਦੇ ਖਿਲਾਫ ਰੋਸ ਪ੍ਰਗਟਾਇਆ ਜਾ ਰਿਹਾ ਹੈ। ਤੇ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੀ ਭੁੱਖ ਹੜਤਾਲ ਦੌਰਾਨ ਜਾਂ ਪਰਿਵਾਰ ਨੂੰ ਭੁੱਖ ਹੜਤਾਲ ਨੂੰ ਲੈ ਕੇ ਕੁਝ ਵੀ ਹੁੰਦਾ ਹੈ ਤਾਂ ਇਸ ਦੇ ਦੌਰਾਨ ਸਿੱਧੀ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਦੀ ਹੋਵੇਗੀ। ਤੇ ਸਿੱਧਾ ਇਲਜ਼ਾਮ ਦੂਜੇ ਪਾਸੇ ਉਹਨਾਂ ਦੇ ਵੱਲੋਂ ਇਹ ਲਗਾਏ ਗਏ ਨੇ ਕਿ ਜੇਕਰ ਜੇਲ੍ਹ ਦੇ ਵਿੱਚੋਂ, ਜੇਕਰ ਬੈਰਕ ਦੇ ਵਿੱਚੋਂ ਕੁਝ ਵੀ ਮੋਬਾਈਲ ਫੋਨ ਜਾਂ ਕੁਝ ਹੋਰ ਚੀਜ਼ਾਂ ਬਰਾਮਦ ਹੋਈਆਂ ਨੇ ਤਾਂ ਉਸ ਦਾ ਸਿੱਧਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੈ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਉਸ ਤੋਂ ਦੌਰਾਨ ਉਹਨਾਂ ਨੇ ਇਹ ਸਵਾਲ ਕੀਤੇ ਕਿ ਜਿਹੜੀਆਂ ਇਹ ਚੀਜ਼ਾਂ ਨੇ ਉਹ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਹੀ ਸਿੰਘਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਸਿਰਫ NSA ਖਤਮ ਕਰਨ ਨੂੰ ਲੈ ਕੇ ਵੀ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਜਾ ਰਹੀਆਂ ਨੇ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਦੀ ਮਾਤਾ ਦੇ ਵੱਲੋਂ ਪੰਜਾਬ ਸਰਕਾਰ ਤੇ ਮੁੜ ਪਲਟਵਾਰ ਕੀਤਾ ਤੇ ਨੌਜਵਾਨਾਂ ਨੂੰ ਇੱਕ ਵੱਡੀ ਅਪੀਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਰੋਸ ਜਿਹੜਾ ਸਰਕਾਰਾਂ ਨੂੰ ਲੈ ਕੇ ਜਤਾਇਆ ਜਾ ਰਿਹਾ ਤੇ ਭੁੱਖ ਹੜਤਾਲ ਜਿਹੜੀ ਸਿੰਘਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਮੋਰਚਾ ਲੱਗਿਆ ਹੋਇਆ ਹੈ ਤੇ ਜਿਸ ਦੇ ਦੌਰਾਨ ਸਾਰੇ ਨੌਜਵਾਨ ਇੱਥੇ ਪਹੁੰਚੋ ਤਾਂ ਕਿ ਵੱਧ ਤੋਂ ਵੱਧ ਜਿਹੜਾ ਰੋਸ ਸਰਕਾਰਾਂ ਨੂੰ ਲੈ ਕੇ ਜਤਾਇਆ ਜਾਵੇ। ਤੇ ਦੂਜੇ ਪਾਸੇ ਉਹਨਾਂ ਨੇ ਇੱਕ ਵੱਡੀ ਅਪੀਲ ਹੈ ਜਿਹੜੀ ਉਹ ਵੀ ਕੀਤੀ ਹੈ ਤੇ ਦੂਜੇ ਪਾਸੇ ਸਰਕਾਰ ਤੇ ਪਲਟਵਾਰ ਦੌਰਾਨ ਕਿਹਾ ਕਿ ਜੇਕਰ ਸਾਡੇ ਸਿੰਘਾਂ ਦੇ ਪਰਿਵਾਰ ਨੂੰ ਲੈ ਕੇ ਸਿਹਤ ਵਿਗੜ ਚੁੱਕੀ ਹੈ ਤੇ ਜੇਕਰ ਕੁਝ ਵੀ ਹੁੰਦਾ ਹੈ ਤਾਂ ਇਸ ਦੇ ਜ਼ਿੰਮੇਵਾਰ ਸਿੱਧੀ ਪੰਜਾਬ ਸਰਕਾਰ ਹੋਵੇਗੀ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦਾ ਹੋਰ ਕੀ ਕਹਿਣਾ ਹੈ।
ਸਾਰੇ ਬਾਹਰ ਵਾਲੇ ਮੇਰੇ ਭੈਣ ਭਰਾਵਾਂ ਨੂੰ ਮੇਰੀ ਅਪੀਲ ਆ ਕਿ ਜਿੰਨੇ ਵੀ ਵੱਧ ਚੜ੍ਹ ਕੇ ਜਿਨ੍ਹਾਂ ਜਿਨ੍ਹਾਂ ਦੇ ਪਿੰਡਾਂ 'ਚ ਆਪਣੇ ਆਪਣੇ ਭੈਣ ਭਰਾਵਾਂ ਨਾਲ ਸੰਬੰਧ ਆ, ਉਹ ਸਾਰਿਆਂ ਨੂੰ ਸੁਨੇਹਾ ਦੇਣ ਵੀ ਜਿੰਨੀ ਵੀ ਵੱਧ ਤੋਂ ਵੱਧ ਸੰਗਤ ਪਹੁੰਚ ਸਕਦੀ ਇੱਥੇ ਮੋਰਚੇ 'ਚ ਪਹੁੰਚੇ, ਕਿਉਂਕਿ ਜਿੰਨਾ ਸੰਗਤ ਦਾ ਇਕੱਠ ਚਾਹੀਦਾ ਓਨਾ ਹੋ ਨਹੀਂ ਰਿਹਾ। ਇਸ ਕਰਕੇ ਜਿਹਦੇ ਜਿਹਦੇ ਵੀ ਟੱਚ 'ਚ ਆਪਣੇ ਪਿੰਡਾਂ ਤੇ ਸਾਰੀ ਸੰਗਤ ਨੂੰ ਅਪੀਲ ਬੇਨਤੀ ਕਰੋ ਕਿ ਉਹ ਇੱਥੇ ਪਹੁੰਚਣ। ਤੇ ਬਾਕੀ ਤੁਸੀਂ ਵੀ ਇੱਥੋਂ ਪ੍ਰੈਸ਼ਰ ਪਾਓ ਕਿ ਜੇ ਇੱਧਰ ਦੀਆਂ ਗੌਰਮੈਂਟਾਂ ਨੂੰ ਪ੍ਰੈਸ਼ਰ ਪਵੇ ਥੋੜ੍ਹਾ ਤੇ ਫਿਰ ਇਹ ਭਾਵੇਂ ਇਸ ਮੁੱਦੇ 'ਤੇ ਆਉਣ। ਅਜੇ ਤੱਕ ਤਾਂ ਉਹ ਕੋਈ ਵੀ ਰਿਸਪੌਂਸ ਨਹੀਂ ਦੇ ਰਹੇ। ਅਜੇ ਤੇ ਉੱਦਾਂ ਦੇ ਉੱਦਾਂ ਹੀ ਆ, 11 ਦਿਨ ਅੱਜ ਹੋ ਗਏ ਉਹਨਾਂ ਦੀ ਵੀ ਭੁੱਖ ਹੜਤਾਲ ਨੂੰ। ਤੇ ਦੋ ਤਿੰਨ ਸਿੰਘ ਉੱਦਾਂ ਵੀ ਜ਼ਿਆਦਾ ਸੀਰੀਅਸ ਆ, ਬਸੰਤ ਸਿੰਘ ਤੇ ਚਾਚਾ ਜੀ ਤੇ ਇੱਕ ਕੁਲਵੰਤ ਸਿੰਘ। ਬਾਕੀ ਆਪਾਂ ਉਹਨਾਂ ਦੀ ਜਾਨ ਦੀ ਜ਼ਰੂਰਤ ਆ ਤੇ ਜਿੰਨਾ ਵੀ ਵੱਧ ਚੜ੍ਹ ਕੇ ਮੇਰੀ ਬੇਨਤੀ ਆ ਕਿ ਜਿੰਨੇ ਵੀ ਭੈਣ ਭਰਾ ਸਾਥ ਦੇ ਸਕਦੇ ਮੋਰਚੇ 'ਚ ਵੀ ਦੇਣ ਤੇ ਬਾਕੀ ਵੀ ਮਤਲਬ ਜਿੰਨਾ ਤੁਸੀਂ ਵੀ ਗੌਰਮੈਂਟ ਨੂੰ ਇੱਧਰੋਂ ਪ੍ਰੈਸ਼ਰ ਪਾ ਸਕਦੇ ਜੇ, ਉਹ ਤੁਸੀਂ ਵੀ ਜੋ ਕਰ ਸਕਦੇ ਜੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਕਈ ਸਿੰਘਾਂ ਦੀ ਜਿਹੜੀ ਸਿਹਤ ਵਿਗੜ ਚੁੱਕੀ ਹੈ ਤੇ ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਪਰਿਵਾਰ ਦੇ ਵੱਲੋਂ ਵੀ ਜਿਹੜੀ ਭੁੱਖ ਹੜਤਾਲ ਜਾਰੀ ਹੈ ਤੇ ਸਰਕਾਰ ਦੇ ਖਿਲਾਫ ਰੋਸ ਪ੍ਰਗਟਾਇਆ ਜਾ ਰਿਹਾ ਹੈ। ਤੇ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੀ ਭੁੱਖ ਹੜਤਾਲ ਦੌਰਾਨ ਜਾਂ ਪਰਿਵਾਰ ਨੂੰ ਭੁੱਖ ਹੜਤਾਲ ਨੂੰ ਲੈ ਕੇ ਕੁਝ ਵੀ ਹੁੰਦਾ ਹੈ ਤਾਂ ਇਸ ਦੇ ਦੌਰਾਨ ਸਿੱਧੀ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਦੀ ਹੋਵੇਗੀ। ਤੇ ਸਿੱਧਾ ਇਲਜ਼ਾਮ ਦੂਜੇ ਪਾਸੇ ਉਹਨਾਂ ਦੇ ਵੱਲੋਂ ਇਹ ਲਗਾਏ ਗਏ ਨੇ ਕਿ ਜੇਕਰ ਜੇਲ੍ਹ ਦੇ ਵਿੱਚੋਂ, ਜੇਕਰ ਬੈਰਕ ਦੇ ਵਿੱਚੋਂ ਕੁਝ ਵੀ ਮੋਬਾਈਲ ਫੋਨ ਜਾਂ ਕੁਝ ਹੋਰ ਚੀਜ਼ਾਂ ਬਰਾਮਦ ਹੋਈਆਂ ਨੇ ਤਾਂ ਉਸ ਦਾ ਸਿੱਧਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੈ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਉਸ ਤੋਂ ਦੌਰਾਨ ਉਹਨਾਂ ਨੇ ਇਹ ਸਵਾਲ ਕੀਤੇ ਕਿ ਜਿਹੜੀਆਂ ਇਹ ਚੀਜ਼ਾਂ ਨੇ ਉਹ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਹੀ ਸਿੰਘਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਸਿਰਫ NSA ਖਤਮ ਕਰਨ ਨੂੰ ਲੈ ਕੇ ਵੀ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਜਾ ਰਹੀਆਂ ਨੇ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਦੀ ਮਾਤਾ ਦੇ ਵੱਲੋਂ ਪੰਜਾਬ ਸਰਕਾਰ ਤੇ ਮੁੜ ਪਲਟਵਾਰ ਕੀਤਾ ਤੇ ਨੌਜਵਾਨਾਂ ਨੂੰ ਇੱਕ ਵੱਡੀ ਅਪੀਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਰੋਸ ਜਿਹੜਾ ਸਰਕਾਰਾਂ ਨੂੰ ਲੈ ਕੇ ਜਤਾਇਆ ਜਾ ਰਿਹਾ ਤੇ ਭੁੱਖ ਹੜਤਾਲ ਜਿਹੜੀ ਸਿੰਘਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਮੋਰਚਾ ਲੱਗਿਆ ਹੋਇਆ ਹੈ ਤੇ ਜਿਸ ਦੇ ਦੌਰਾਨ ਸਾਰੇ ਨੌਜਵਾਨ ਇੱਥੇ ਪਹੁੰਚੋ ਤਾਂ ਕਿ ਵੱਧ ਤੋਂ ਵੱਧ ਜਿਹੜਾ ਰੋਸ ਸਰਕਾਰਾਂ ਨੂੰ ਲੈ ਕੇ ਜਤਾਇਆ ਜਾਵੇ। ਤੇ ਦੂਜੇ ਪਾਸੇ ਉਹਨਾਂ ਨੇ ਇੱਕ ਵੱਡੀ ਅਪੀਲ ਹੈ ਜਿਹੜੀ ਉਹ ਵੀ ਕੀਤੀ ਹੈ ਤੇ ਦੂਜੇ ਪਾਸੇ ਸਰਕਾਰ ਤੇ ਪਲਟਵਾਰ ਦੌਰਾਨ ਕਿਹਾ ਕਿ ਜੇਕਰ ਸਾਡੇ ਸਿੰਘਾਂ ਦੇ ਪਰਿਵਾਰ ਨੂੰ ਲੈ ਕੇ ਸਿਹਤ ਵਿਗੜ ਚੁੱਕੀ ਹੈ ਤੇ ਜੇਕਰ ਕੁਝ ਵੀ ਹੁੰਦਾ ਹੈ ਤਾਂ ਇਸ ਦੇ ਜ਼ਿੰਮੇਵਾਰ ਸਿੱਧੀ ਪੰਜਾਬ ਸਰਕਾਰ ਹੋਵੇਗੀ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦਾ ਹੋਰ ਕੀ ਕਹਿਣਾ ਹੈ।
ਸਾਰੇ ਬਾਹਰ ਵਾਲੇ ਮੇਰੇ ਭੈਣ ਭਰਾਵਾਂ ਨੂੰ ਮੇਰੀ ਅਪੀਲ ਆ ਕਿ ਜਿੰਨੇ ਵੀ ਵੱਧ ਚੜ੍ਹ ਕੇ ਜਿਨ੍ਹਾਂ ਜਿਨ੍ਹਾਂ ਦੇ ਪਿੰਡਾਂ 'ਚ ਆਪਣੇ ਆਪਣੇ ਭੈਣ ਭਰਾਵਾਂ ਨਾਲ ਸੰਬੰਧ ਆ, ਉਹ ਸਾਰਿਆਂ ਨੂੰ ਸੁਨੇਹਾ ਦੇਣ ਵੀ ਜਿੰਨੀ ਵੀ ਵੱਧ ਤੋਂ ਵੱਧ ਸੰਗਤ ਪਹੁੰਚ ਸਕਦੀ ਇੱਥੇ ਮੋਰਚੇ 'ਚ ਪਹੁੰਚੇ, ਕਿਉਂਕਿ ਜਿੰਨਾ ਸੰਗਤ ਦਾ ਇਕੱਠ ਚਾਹੀਦਾ ਓਨਾ ਹੋ ਨਹੀਂ ਰਿਹਾ।
ਜਾਓ, ਫੋਟੋ ਫੋਟੋ ਲਾਈ।
ਇਸ ਕਰਕੇ ਜਿਹਦੇ ਜਿਹਦੇ ਵੀ ਟੱਚ 'ਚ ਆਪਣੇ ਪਿੰਡਾਂ ਤੇ ਸਾਰੀ ਸੰਗਤ ਨੂੰ ਅਪੀਲ ਬੇਨਤੀ ਕਰੋ ਕਿ ਉਹ ਇੱਥੇ ਪਹੁੰਚਣ।
ਆਪਾਂ ਕਿੱਧਰ ਗਏ?
ਤੇ ਬਾਕੀ ਤੁਸੀਂ ਵੀ ਇੱਥੋਂ ਪ੍ਰੈਸ਼ਰ ਪਾਓ ਕਿ ਜੇ ਇੱਧਰ ਦੀਆਂ ਗੌਰਮੈਂਟਾਂ ਨੂੰ ਪ੍ਰੈਸ਼ਰ ਪਵੇ ਥੋੜ੍ਹਾ ਤੇ ਫਿਰ ਇਹ ਭਾਵੇਂ ਇਸ ਮੁੱਦੇ 'ਤੇ ਆਉਣ।
ਕਿਹਦੀ ਮਤਲਬ ਸੰਡੇ ਦੀ ਤੇ ਆਲਰੇਡੀ ਉਹਨਾਂ ਨੇ ਕਿਹਾ ਸੀਗਾ, ਆਲਰੇਡੀ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਨਾ ਵੀ ਲਾਉਣ ਲਈ।
ਅਜੇ ਤੱਕ ਤਾਂ ਉਹ ਕੋਈ ਵੀ ਰਿਸਪੌਂਸ ਨਹੀਂ ਦੇ ਰਹੇ। ਅਜੇ ਤੇ ਉੱਦਾਂ ਦੇ ਉੱਦਾਂ ਹੀ ਆ, 11 ਦਿਨ ਅੱਜ ਹੋ ਗਏ ਉਹਨਾਂ ਦੀ ਵੀ ਭੁੱਖ ਹੜਤਾਲ ਨੂੰ।
ਨਹੀਂ, ਉਹ ਭਾਈ ਸਾਹਿਬ ਨੇ ਨਹੀਂ ਕਿਹਾ, ਉਹਦੀ ਭਾਈ ਸਾਹਿਬ ਨੇ ਨਹੀਂ ਕਿਹਾ ਸੀਗਾ ਲਾਉਣ ਲਈ।
ਤੇ ਦੋ ਤਿੰਨ ਸਿੰਘ ਉੱਦਾਂ ਵੀ ਜ਼ਿਆਦਾ ਸੀਰੀਅਸ ਆ, ਬਸੰਤ ਸਿੰਘ ਤੇ ਚਾਚਾ ਜੀ ਤੇ ਇੱਕ ਕੁਲਵੰਤ ਸਿੰਘ।
ਉਹ ਮਸਲਾ ਕੀ ਸੀ ਵੀ ਉਹਨਾਂ ਨੇ ਕਿਹਾ ਸੀਗਾ ਵੀ ਉੱਥੇ ਜਦੋਂ ਉਹਦੇ ਮਾਂ ਪਿਓ ਨੇ ਆਉਣਾ ਨਾ, ਉੱਥੇ ਕੋਈ ਪੋਸਟਰ ਬਣਾ ਕੇ ਇੱਦਾਂ ਦਾ ਕੋਈ ਲਾ ਦਿਓ ਜੇ ਉਹਨਾਂ ਨੇ ਆਉਣਾ ਤੇ।
ਬਾਕੀ ਆਪਾਂ ਉਹਨਾਂ ਦੀ ਜਾਨ ਦੀ ਜ਼ਰੂਰਤ ਆ ਤੇ ਜਿੰਨਾ ਵੀ ਵੱਧ ਚੜ੍ਹ ਕੇ ਮੇਰੀ ਬੇਨਤੀ ਆ ਕਿ ਜਿੰਨੇ ਵੀ ਭੈਣ ਭਰਾ ਸਾਥ ਦੇ ਸਕਦੇ ਮੋਰਚੇ 'ਚ ਵੀ ਦੇਣ ਤੇ ਬਾਕੀ ਵੀ ਮਤਲਬ ਜਿੰਨਾ ਤੁਸੀਂ ਵੀ ਗੌਰਮੈਂਟ ਨੂੰ ਇੱਧਰੋਂ ਪ੍ਰੈਸ਼ਰ ਪਾ ਸਕਦੇ ਜੇ, ਉਹ ਤੁਸੀਂ ਵੀ ਜੋ ਕਰ ਸਕਦੇ ਜੇ ਕਰੋ।
ਆਹ ਗੱਲ ਹੋਈ ਸੀ। ਉਹਨਾਂ ਨੇ ਇਹ ਨਹੀਂ ਕਿਹਾ ਸੀ ਵੀ ਤੇ ਕੋਈ ਫੋਟੋ ਲਾਓ ਉਹਦੀ ਜਾਂ ਕੁਛ ਲਾਓ, ਇੱਦਾਂ ਦੀ ਗੱਲ ਨਹੀਂ ਸੀ ਉਹਨਾਂ। ਉਹ ਉਹਨਾਂ ਬਣਾ ਕੇ ਉਹਦੇ ਉੱਤੇ ਲਾਤੀ, ਉਹਦੇ ਉੱਤੇ ਲਾਤੀ ਮੈਂਬਰ ਹੋਣਾ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।